ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਇਹ ਇੱਕ ਇਮਤਿਹਾਨ ਦੀ ਘੜੀ ਹੈ, ਕਿਉਂਕਿ ਜਿੰਨਾ ਗੱਜ ਵੱਜ ਕੇ ਆਪਣੇ ਲੀਡਰਾਂ ਨੂੰ ਮਨਾ ਕੇ ਸੁਖਬੀਰ ਬਾਦਲ ਵਾਪਸ ਲਿਆਏ ਸੀ, ਉਹਨਾਂ ਪੈਰਾਂ ਨੂੰ ਹੀ ਉਹ ਲੀਡਰ ਵਾਪਸ ਵੱਲ ਨੂੰ ਜਾਂਦੇ ਨਜ਼ਰ ਆਉਣ ਲੱਗ ਗਏ ਨੇ। ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਸੰਗਰੂਰ ਸੀਟ ਦੇ ਉੱਤੇ ਰੇੜਕਾ ਸਾਫ਼ ਕਰਕੇ ਹਰ ਕੋਈ ਜਾਣਦਾ ਕੀ ਕੁਝ ਚੱਲਦਾ ਪਿਆ। ਸੁਖਦੇਵ ਸਿੰਘ ਢੀਂਡਸਾ ਬਹੁਤ ਜ਼ਿਆਦਾ ਨਾਰਾਜ਼ ਨਜ਼ਰ ਆ ਰਹੇ ਨੇ, ਦੱਸੇ ਜਾ ਰਹੇ ਨੇ ਸੁਖਬੀਰ ਸਿੰਘ ਬਾਦਲ ਤੋਂ। ਇਹ ਨਾਰਾਜ਼ਗੀ ਕੀ ਸੁਖਬੀਰ ਸਿੰਘ ਬਾਦਲ ਦੇ ਸੁਪਨਿਆਂ ਦੇ ਉੱਤੇ ਪਾਣੀ ਫੇਰ ਦੇਵੇਗੀ? ਸੁਖਬੀਰ ਸਿੰਘ ਬਾਦਲ ਜੋ ਚਾਹੁੰਦੇ ਨੇ, ਜੋ ਉਹਨਾਂ ਦੀਆਂ ਕਾਮਨਾਵਾਂ ਨੇ, ਉਹਨਾਂ ਨੂੰ ਖੇਰੂ ਖੇਰੂ ਕਰ ਸੁੱਟੇਗੀ? ਇਹ ਵੇਖਣ ਵਾਲੀ ਗੱਲ ਹੋਵੇਗੀ। ਦਰਅਸਲ ਸੰਗਰੂਰ ਸੀਟ ਦਾ ਰੌਲਾ ਹੈ। ਸੰਗਰੂਰ ਸੀਟ ਦੀ ਦਾਅਵੇਦਾਰੀ ਪਰਮਿੰਦਰ ਸਿੰਘ ਢੀਂਡਸਾ ਕਰਦੇ, ਸੁਖਦੇਵ ਸਿੰਘ ਢੀਂਡਸਾ ਆਪਣੇ ਪੁੱਤ ਵਾਸਤੇ ਕਰਦੇ ਨਜ਼ਰ ਆਏ ਨੇ। ਗੱਲਾਂ ਇੱਥੋਂ ਤੱਕ ਛਿੜ ਗਈਆਂ ਕਿ ਪਾਰਟੀ ਦੇ ਵੱਲੋਂ ਵਾਅਦਾ ਕੀਤਾ ਗਿਆ, ਪ੍ਰਧਾਨ ਵੱਲੋਂ ਵਾਅਦਾ ਕੀਤਾ ਗਿਆ ਕਿ ਇਹ ਸੀਟ ਦਿੱਤੀ ਜਾਵੇਗੀ, ਤੇ ਵਾਅਦਾ ਕਰਨ ਤੋਂ ਬਾਅਦ ਹੁਣ ਮੁੱਕਰਦੇ ਨਜ਼ਰ ਆ ਰਹੇ ਨੇ। ਇਹ ਇਲਜ਼ਾਮ ਲਗਾਏ ਜਾ ਰਹੇ ਨੇ। ਇਹਨਾਂ ਇਲਜ਼ਾਮਾਂ ਦੇ ਵਿੱਚ ਅਕਾਲੀ ਦਲ ਦੇ ਸੀਨੀਅਰ ਲੀਡਰ ਵੀ ਨੇ, ਜਿਹੜੇ ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਦਾ ਪੱਲਾ ਫੜਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਹੱਕ 'ਚ ਖੜਦੇ ਨਜ਼ਰ ਆ ਰਹੇ ਨੇ। ਪਰ ਸੰਗਰੂਰ 'ਚ ਚੱਲਦਾ ਕੀ ਪਿਆ ਦਰਅਸਲ, ਇਹ ਜਾਣ ਲਈਏ। ਸੰਗਰੂਰ ਸੀਟ ਦੇ ਉੱਤੇ ਇਕਬਾਲ ਸਿੰਘ ਝੁੰਦਾ ਦੀ ਡਿਊਟੀ ਲਾ ਦਿੱਤੀ। ਇਕਬਾਲ ਸਿੰਘ ਝੁੰਦਾ ਜਿਹੜੇ ਨੇ ਉਹ ਲੱਗੇ ਹੋਏ ਨੇ ਆਪਣੇ ਪ੍ਰਚਾਰ ਦੇ ਵਿੱਚ, ਪਰ ਦੂਜੇ ਪਾਸੇ ਵਿਰੋਧ ਬਣਿਆ ਹੋਇਆ। ਹੁਣ ਇਸ ਵੇਲੇ ਸੈਂਟਰ ਆਫ ਅਟਰੈਕਸ਼ਨ ਢੀਂਡਸਾ ਪਰਿਵਾਰ ਹੈ ਕਿ ਢੀਂਡਸਾ ਪਰਿਵਾਰ ਕਰਨਾ ਕੀ ਚਾਹੁੰਦਾ। ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, ਇਹਨਾਂ ਦੋਵਾਂ ਦਿਨਾਂ ਦੇ ਵਿੱਚ ਫੈਸਲਾ ਹੋਵੇਗਾ ਕਿ ਹੁਣ ਲੜਾਈ ਆਰ ਜਾਂ ਪਾਰ ਦੀ ਹੋਵੇਗੀ ਜਾਂ ਫਿਰ ਢੀਂਡਸਾ ਪਰਿਵਾਰ ਆਰਾਮ ਨਾਲ ਬੈਠ ਜਾਂਦਾ। ਦਰਅਸਲ ਚਰਚੇ ਚੱਲਦੇ ਪਏ ਨੇ ਕਿ ਢੀਂਡਸਾ ਪਰਿਵਾਰ ਆਪਣੇ ਸਮਰਥਕਾਂ ਦੇ ਨਾਲ ਗੱਲਬਾਤ ਕਰ ਰਿਹਾ। ਅੱਜ ਤੋਂ ਖਾਸ ਕਰਕੇ ਵਿਸ਼ੇਸ਼ ਮੀਟਿੰਗਸ ਜਿਹੜੀਆਂ ਨੇ ਢੀਂਡਸਾ ਪਰਿਵਾਰ ਦੀਆਂ ਸ਼ੁਰੂ ਹੋਣਗੀਆਂ, ਜਿਨ੍ਹਾਂ ਮੀਟਿੰਗਸ ਦੇ ਵਿੱਚ ਉਹਨਾਂ ਦੇ ਸਮਰਥਕ ਆਉਣਗੇ ਵੱਖ-ਵੱਖ ਥਾਵਾਂ ਤੋਂ। ਪਟਿਆਲਾ, ਸੰਗਰੂਰ, ਮਲੇਰਕੋਟਲੇ ਤੋਂ ਢੀਂਡਸਾ ਪਰਿਵਾਰ ਦੇ ਖਾਸੇ ਸਮਰਥਕ ਪਹੁੰਚਣ ਜਾ ਰਹੇ ਨੇ ਔਰ ਇਹਨਾਂ ਸਮਰਥਕਾਂ ਨੇ ਰਲ ਕੇ ਮੀਟਿੰਗ ਕਰਨੀ ਹੈ ਢੀਂਡਸਾ ਪਰਿਵਾਰ ਦੇ ਨਾਲ। ਇੱਥੋਂ ਤੱਕ ਗੱਲਾਂ ਚੱਲ ਰਹੀਆਂ ਕਿ ਇਹਨਾਂ ਦੇ ਨਾਲ ਸਲਾਹ ਮਸ਼ਵਰੇ ਕੀਤੇ ਜਾਣਗੇ ਔਰ ਇਹਨਾਂ ਸਲਾਹ ਮਸ਼ਵਰਿਆਂ ਦੇ ਬਾਅਦ ਹੀ ਕੋਈ ਫੈਸਲਾ ਢੀਂਡਸਾ ਪਰਿਵਾਰ ਲਵੇਗਾ। ਫਿਲਹਾਲ ਚਰਚਾਵਾਂ ਸੀ ਕਿ ਢੀਂਡਸਾ ਪਰਿਵਾਰ ਕਹਿੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਾਂ ਪਾਰਟੀ ਹੈ, ਛੱਡ ਕੇ ਨਹੀਂ ਜਾਵਾਂਗੇ, ਪਰ ਹੁਣ ਗੱਲਾਂ ਛਿੜੀਆਂ ਪਈਆਂ ਨੇ ਕਿ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ, ਕਿਸੇ ਵੇਲੇ ਵੀ ਕਿਸੇ ਪਾਰਟੀ ਦਾ ਘੁੱਗੂ ਜਿਹੜਾ ਉਹ ਬੋਲਿਆ ਜਾ ਸਕਦਾ ਆ। ਖੈਰ, ਸੰਗਰੂਰ ਸੀਟ ਦੇ ਉੱਤੇ ਫਿਲਹਾਲ ਚਰਚੇ ਵਧੇ ਹੋਏ ਨੇ। ਸੰਗਰੂਰ ਸੀਟ ਤੇ ਇਸ ਕਰਕੇ ਕਿਉਂਕਿ ਇਕਬਾਲ ਸਿੰਘ ਝੁੰਦਾ ਤਾਂ ਆਪਣੇ ਪ੍ਰੋਗਰਾਮ ਤੇ ਲੱਗੇ ਹੋਏ ਨੇ, ਉਹਨਾਂ ਦਾ ਪ੍ਰਚਾਰਕ ਪ੍ਰੋਗਰਾਮ ਚੱਲਦਾ ਪਿਆ, ਪਰ ਦੂਜੇ ਪਾਸੇ ਢੀਂਡਸਾ ਪਰਿਵਾਰ ਨਾਖੁਸ਼ ਹੈ। ਢੀਂਡਸਾ ਪਰਿਵਾਰ ਚੁੱਪਚਾਪ ਬਹਿ ਗਿਆ। ਸੁਖਬੀਰ ਬਾਦਲ ਮਿਲ ਕੇ ਵੀ ਆਏ ਨੇ ਤੇ ਉਦੋਂ ਉਸ ਤੋਂ ਬਾਅਦ ਵੀ ਕੋਈ ਖਾਸੀ ਗੱਲਬਾਤ ਹੋਈ ਨਹੀਂ। ਸੁਖਦੇਵ ਸਿੰਘ ਢੀਂਡਸਾ ਨੇ ਕੋਈ ਗੱਲ ਨਾ ਕਹੀ ਹੈ ਤੇ ਨਾ ਹੀ ਕੋਈ ਗੱਲ ਬਾਹਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਨਾਲ ਹੋਈ ਮੁਲਾਕਾਤ ਤੋਂ ਬਾਅਦ ਆਖਰ ਹੋ ਕੀ ਰਿਹਾ। ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਕਿ ਪਾਲਿਆ ਆ ਸੁਖਦੇਵ ਸਿੰਘ ਢੀਂਡਸਾ ਨੇ, ਔਰ ਹੁਣ ਗੱਲਾਂ ਐਵੇਂ ਦੀਆਂ ਛਿੜ ਗਈਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਐਂ ਕਰਨਾ ਨਹੀਂ ਸੀ ਚਾਹੀਦਾ। ਗੱਲਾਂ ਇੱਥੋਂ ਤੱਕ ਚੱਲਦੀਆਂ ਪਈਆਂ ਕਿ ਸੁਖਦੇਵ ਸਿੰਘ ਢੀਂਡਸਾ ਨੂੰ ਵਾਅਦਾ ਕੀਤਾ ਤੇ ਵਾਅਦਾ ਕਰਕੇ ਤੇ ਮੁੱਕਰੇ ਕਿਉਂ?
ਵਾਅਦਾ ਕੀਤਾ ਕਿਉਂ ਤੇ ਵਾਅਦਾ ਕਰਨ ਤੋਂ ਬਾਅਦ ਫਿਰ ਮੁੱਕਰੇ ਕਿਉਂ? ਇਕਬਾਲ ਸਿੰਘ ਝੂੰਦਾ ਨੂੰ ਕਿਉਂ ਹਾਂ ਕਰ ਦਿੱਤੀ? ਇੱਕ ਪਾਸਾ ਤਾਂ ਆਹ ਕਹਿੰਦਾ ਹੈ ਕਿ ਇਕਬਾਲ ਸਿੰਘ ਝੂੰਦਾ ਨੂੰ ਪਹਿਲਾਂ ਹੀ ਹਾਂ ਕਰ ਦਿੱਤੀ ਗਈ ਸੀ ਤੇ ਅੰਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕੋਲ ਕੋਈ ਰਾਹ ਬਚਿਆ ਨਹੀਂ ਤੇ ਉਹਨਾਂ ਨੂੰ ਝੂੰਦਾ ਸਾਹਿਬ ਨੂੰ ਹਾਂ ਕਰਨੀ ਪੈ ਗਈ। ਪਰ ਆਖਿਰਕਾਰ ਜੇ ਹਾਂ ਕਰਨੀ ਪੈ ਗਈ ਤੇ ਸੁਖਦੇਵ ਸਿੰਘ ਢੀਂਡਸਾ ਨਾਲ ਕੀਤਾ ਵਾਅਦਾ ਕਿੱਥੇ ਜਾਵੇਗਾ? ਸੁਖਦੇਵ ਸਿੰਘ ਢੀਂਡਸਾ ਤਾਂ ਇਸ ਗੱਲ ਨੂੰ ਲੈ ਕੇ ਬਹਿ ਗਏ, ਉਹ ਤਾਂ ਖਾਸੇ ਉਦਾਸ ਹੋ ਕੇ ਬਹਿ ਗਏ, ਨਾਰਾਜ਼ ਹੋ ਕੇ ਬਹਿ ਗਏ, ਕਹਿੰਦੇ ਕਿ ਮੇਰੇ ਨਾਲ ਤਾਂ ਧੋਖਾ ਹੋਇਆ, ਔਰ ਜੇ ਧੋਖਾ ਹੋਇਆ ਤਾਂ ਹੁਣ ਗਾਂਹ ਪ੍ਰੋਗਰਾਮ ਕੀ ਹੋਵੇਗਾ, ਕਿਹੜਾ ਪ੍ਰੋਗਰਾਮ ਉਲੀਕਿਆ ਜਾਵੇਗਾ? ਇਹਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਛਿੜ ਗਈਆਂ ਨੇ। ਅੱਜ ਤੇ ਕੱਲ੍ਹ ਦਾ ਦਿਨ ਜਿਹੜਾ ਵਿਸ਼ੇਸ਼ ਰੱਖਿਆ ਗਿਆ, ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਹੁਣ ਇਹ ਵੇਖਣਾ ਹੋਵੇਗਾ ਕਿ ਆਖਿਰਕਾਰ ਢੀਂਡਸਾ ਪਰਿਵਾਰ ਦਾ ਅਗਲਾ ਫੈਸਲਾ ਕੀ ਹੈ। ਕਿ ਢੀਂਡਸਾ ਪਰਿਵਾਰ ਹੁਣ ਅਕਾਲੀ ਦਲ ਨੂੰ ਛੱਡ ਦੇਵੇਗਾ ਤੇ ਹੋਰ ਕਿਸੇ ਪਾਰਟੀ 'ਚ ਚਲ ਜਾਵੇਗਾ? ਪਰ ਜੇ ਇੱਥੇ ਕਿਸੇ ਹੋਰ ਪਾਰਟੀ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਇਸ ਮੌਕੇ ਚਲੇ ਜਾਣ ਔਰ ਅੱਗਿਓਂ ਉਹ ਪਾਰਟੀ ਹਾਮੀ ਭਰ ਦੇਵੇ ਸੀਟ ਦੀ, ਫਿਰ ਤਾਂ ਜ਼ਰੂਰ ਇੱਕੋ ਹੀ ਗੱਲ ਆ ਕੇ ਖੜਦੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਦਾ ਪਰਿਵਾਰ ਸਿਰਫ ਸੀਟ ਪਿੱਛੇ ਹੀ ਆਇਆ ਸੀ। ਹਾਲਾਂਕਿ ਅਜੇ ਤੱਕ ਸਿਰਫ ਗੱਲਾਂ ਹੋ ਰਹੀਆਂ ਸੀ, ਪਰ ਹੁਣ ਜੇ ਇਦਾਂ ਹੁੰਦਾ ਹੈ ਤੇ ਇਹਨਾਂ ਗੱਲਾਂ ਨੂੰ ਫਿਰ ਇੱਕ ਪ੍ਰਮਾਣ ਮਿਲ ਜਾਵੇਗਾ, ਇੱਕ ਸੋਲਿਡ ਬਾਡੀ ਮਿਲ ਜਾਵੇਗੀ ਜਿੱਥੇ ਇਹ ਗੱਲਾਂ ਸਟੈਂਡ ਕਰ ਜਾਣਗੀਆਂ ਔਰ ਲੋਕਾਂ ਦੇ ਵਿੱਚ ਉਹ ਜਿਹੜਾ ਅਕਸ ਜਾਵੇਗਾ ਸੁਖਦੇਵ ਸਿੰਘ ਢੀਂਡਸਾ ਦਾ, ਪਰਮਿੰਦਰ ਸਿੰਘ ਢੀਂਡਸਾ ਦਾ, ਉਹ ਕੋਈ ਜ਼ਿਆਦਾ ਚੰਗਾ ਪ੍ਰਤੀਤ ਨਹੀਂ ਹੋਵੇਗਾ। ਖੈਰ, ਉਸ ਵੇਲੇ ਤਾਂ ਫਿਰ ਆਹੀ ਕਿਹਾ ਜਾਵੇਗਾ ਕਿ ਸਿਰਫ ਪਾਰਟੀ ਦੇ ਵਿੱਚ ਵਾਪਸ ਇਸ ਕਰਕੇ ਆਏ ਸੀ ਕਿ ਉਹਨਾਂ ਨੂੰ ਲਾਲਚ ਸੀ ਸੀਟ ਦਾ। ਔਰ ਦੂਜੀ ਗੱਲ, ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਰਹਿ ਜਾਂਦੇ ਨੇ ਔਰ ਇਕਬਾਲ ਸਿੰਘ ਝੂੰਦਾ ਨੂੰ ਕਹਿ ਦਿੰਦੇ ਕਿ ਜਾ ਭਾਈ ਲੜ ਲੈ ਤੂੰ ਚੋਣ ਤੇ ਅਸੀਂ ਬਹਿ ਕੇ ਦੇਖਦੇ ਹਾਂ ਕਿ ਤੂੰ ਕਿਵੇਂ ਜਿੱਤਦਾ, ਇਹ ਵੀ ਫਿਰ ਆਪਣੇ ਆਪ 'ਚ ਵੱਖਰੀ ਗੱਲ ਹੋਵੇਗੀ। ਪਾਰਟੀ ਦੇ ਅੰਦਰ ਬਗਾਵਤੀ ਸੁਰ ਉੱਠ ਸਕਦੇ ਨੇ ਜਿਨ੍ਹਾਂ ਮਸਲਿਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਡਰਦੇ ਨੇ। ਖੈਰ, ਕੀ ਹਾਲਾਤ ਬਣਦੇ ਨੇ ਆਉਂਦੇ ਦਿਨਾਂ ਦੇ ਵਿੱਚ ਔਰ ਅੱਜ ਤੇ ਕੱਲ੍ਹ ਦਾ ਦਿਨ ਕਿਹੜਾ ਵੱਡਾ ਫੈਸਲਾ ਸਾਹਮਣੇ ਆਉਂਦਾ ਇਹਨਾਂ ਦਿਨਾਂ ਦੇ ਵਿੱਚ, ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.